ਸ਼ਾਨਦਾਰ ਤੂੰ ਪੀਰ ਸ਼ਾਨਦਾਰ, ਤੂੰ ਪੀਰ ਸ਼ਾਨਦਾਰ, ਤੂੰ ਪੀਰ ਸ਼ਾਨਦਾਰ।
ਸਦਕੇ ਜਾਵਾਂ ਇਹਨਾਂ ਉੱਚਿਆਂ ਦੇ, ਜਿਨ੍ਹਾਂ ਨੀਵਿਆਂ ਨਾਲ ਨਿਭਾ, ਜਿਨ੍ਹਾਂ ਨੀਵਿਆਂ ਨਾਲ ਨਿਭਾ। ਪੜ੍ਹ ਪੜ੍ਹ ਆਲਮ ਫਾਜ਼ਲ ਹੋਇਓ, ਪੜ੍ਹ ਪੜ੍ਹ ਆਲਮ ਫਾਜ਼ਲ ਹੋਇਓ, ਕਦੀ ਆਪਣੇ ਆਪ ਨੂੰ ਪੜ੍ਹਿਆ ਈ। ਭੱਜ ਭੱਜ ਵੜਦਾ ਮੰਦਰ ਮਸੀਤ, ਕਦੀ ਆਪਣੇ ਅੰਦਰ ਤੂੰ ਵੜਿਆ ਈ।
ਜੁਗ ਜੁਗ ਜਿਉਣ ਘਰ ਵਾਲੀਆਂ, ਜੁਗ ਜੁਗ ਜਿਉਣ ਘਰ ਵਾਲੀਆਂ, ਓ ਜੁਗ ਜੁਗ ਜਿਉਣ ਘਰ ਵਾਲੀਆਂ, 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 ਜੁਗ ਜੁਗ ਜਿਉਣ ਘਰ ਵਾਲੀਆਂ।
ਹਾਂ ਪੱਖੀਆਂ ਨੂੰ ਹਾਣ ਦੀਏ, ਓ ਮੇਰਾ ਇਸ਼ਕ ਦਾ ਘੁੰਗਰੂ ਲਾਵੀਂ। ਆ ਪੱਖੀਆਂ ਨੂੰ ਹਾਣ ਦੀਏ, ਮੇਰੇ ਇਸ਼ਕ ਦੇ ਘੁੰਗਰੂ ਲਾਵੀਂ। ਆਏ ਨਾਲੇ ਸਾਨੂੰ ਝੱਲੀਂ ਪੱਖੀਆਂ, ਨਾਲੇ ਮੂੰਹ ਚ ਬੁਰਕੀਆਂ ਪਾਵੀਂ। ਨਾਲੇ ਸਾਨੂੰ ਝੱਲੀਂ ਪੱਖੀਆਂ, ਨਾਲੇ ਮੂੰਹ ਚ ਬੁਰਕੀਆਂ ਪਾਵੀਂ। ਆ ਜਾ।
ਬਹੁਤ ਵੱਡੇ ਵੱਡੇ ਕਲਾਕਾਰ ਪਹੁੰਚੇ ਆ, ਜਿਹਦੇ ਵਿੱਚ ਸਭ ਤੋਂ ਪਹਿਲਾ ਨਾਮ ਰਾਜ ਜੁਝਾਰ ਸਾਹਿਬ ਦਾ ਆਉਂਦਾ ਵਾ। ਉਸ ਤੋਂ ਬਾਅਦ ਲਖਵਿੰਦਰ ਕੋਟਲੀ, ਧੰਜਲ ਸਾਹਿਬ, ਜਗਤਾਰ ਅਣਖੀਲਾ, ਹੋਰ ਵੀ ਕਈ ਕਲਾਕਾਰ ਆਏ ਆ ਜੋ ਆਪਣਾ ਸਹਿਯੋਗ ਇੱਥੇ ਸਟੇਜ ਤੇ ਦੇ ਰਹੇ ਨੇ। ਠੀਕ ਹੈ।
ਬਾਈਵਾਂ ਸਾਲਾਨਾ ਜੋੜ ਮੇਲਾ ਧੰਨ ਧੰਨ ਬਾਬਾ ਲੱਖਦਾਤਾ ਪੀਰ, ਧੰਨ ਧੰਨ ਗੂਗਾ ਜ਼ਾਹਰ ਪੀਰ, ਉਹਨਾਂ ਦੀ ਰਹਿਮਤ ਦੇ ਹੇਠ ਇਹ ਮੇਲਾ ਹਰ ਸਾਲ ਹੀ ਬੜੀ ਧੂਮ ਧਾਮ ਨਾਲ ਸਾਰਾ ਸਾਡਾ ਪਿੰਡ, ਸਾਡੀ ਗ੍ਰਾਮ ਪੰਚਾਇਤ ਬਿਜਲੀ ਨੰਗਲ, ਹੋਰ ਸਾਡੇ ਐਨ ਆਰ ਆਈ ਵੀਰ ਜੋ ਇਹਨੂੰ ਬਹੁਤ ਸ਼ਰਧਾ ਭਾਵਨਾ ਨਾਲ, ਬਹੁਤ ਧੂਮ ਧਾਮ ਨਾਲ ਇਹਨੂੰ ਇਸ ਦਿਨ ਨੂੰ ਮਨਾਉਂਦੇ ਆ। ਸਾਰੇ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਸਾਰੇ ਇਕੱਠੇ ਹੋ ਕੇ ਅੱਜ ਦੇ ਦਿਨ ਪੂਰਾ ਜਿਹੜਾ ਰਲ ਮਿਲ ਕੇ ਆਪਣੇ ਅਹ, ਅਹ, ਇਹਦਾ ਬਹੁਤ ਆਨੰਦ ਲੈ ਰਿਹਾ। ਬਹੁਤ ਵਧੀਆ।
ਕਿੰਨੇ ਚਿਰ ਤੋਂ ਮੇਲਾ ਕਰਾਇਆ ਜਾ ਰਿਹਾ ਜੀ?
ਇਹ ਅੱਜ ਬਾਈਵਾਂ ਸਾਲਾਨਾ ਜੋੜ ਮੇਲਾ ਹੈ ਜੀ।
ਕਿਵੇਂ ਕਿਵੇਂ ਪ੍ਰੋਗਰਾਮ ਕਰਾਇਆ, ਕਿਵੇਂ ਦੇ ਪ੍ਰਬੰਧ ਕੀਤੇ ਗਏ ਨੇ?
ਪ੍ਰਬੰਧ ਸਾਡੀ ਬਹੁਤ ਅੱਗੇ ਵਧੂਗਾ ਜੀ। ਇਹਨਾਂ ਨੇ ਸਾਰਾ ਹੀ ਪ੍ਰੋਗਰਾਮ ਬ- ਬਹੁਤ ਅੱਛੇ ਤਰੀਕੇ ਨਾਲ, ਬਹੁਤ ਵਧੀਆ ਤਰੀਕੇ ਨਾਲ ਲਿਖਿਆ ਹੈ। ਲੰਗਰ ਦਾ ਪ੍ਰਬੰਧ ਵੀ ਬਹੁਤ ਵਧੀਆ ਚੱਲ ਰਿਹਾ। ਸਾਰਾ ਹੀ ਇਹਨਾਂ ਪ੍ਰਬੰਧ ਬਹੁਤ ਆਪਣਾ ਵਧੀਆ ਕੀਤਾ ਜੀ।
ਕਿੰਨੀ ਕੁ ਖੁਸ਼ੀ ਜਾਂ ਚਾਅ ਹੋਈ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ, ਕੋਈ ਦੱਸ ਨਹੀਂ ਸਕਦੇ, ਉਹ ਲਫ਼ਜ਼ ਨਹੀਂ ਜਿਹੜੇ ਬਿਆਨ।
ਬਾਰਿਸ਼ ਵੀ ਪੈ ਗਈ ਅੱਜ, ਬਾਰਿਸ਼ ਵੀ ਪੈ ਗਈ ਥੋੜਾ।
ਬਾਰਿਸ਼ ਵੀ।
ਬਾਰਿਸ਼ ਵੀ ਜਿਹੜੀ ਉਹ ਆਪਣਾ ਕੰਮ ਕਰ, ਹੁਣ ਇਸ ਵੇਲੇ ਬਾਬਾ ਜਿਹੜਾ ਰੰਗ ਰੰਗ ਮਨਾ ਰਹੇ, ਬਹੁਤ ਵਧੀਆ ਜੀ।
ਐਨ ਆਰ I ਵੀਰਾਂ ਨੂੰ?
ਐਨ ਆਰ I ਵੀਰਾਂ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਹੈ ਜੀ। ਸਾਡੇ ਬੱਚਾ ਬੱਚਾ ਇਸ ਅਹ, ਬਾਬਾ ਜੀ ਦੇ ਨਾਲ ਜੁੜਿਆ ਆ, ਸਾਰੇ ਇਹਨੂੰ ਬਹੁਤ ਸ਼ਰਧਾ ਭਾਵਨਾ ਨਾਲ ਮੰਨਦੇ ਆ ਜੀ।
ਠੀਕ ਹੈ ਜੀ, ਧੰਨਵਾਦ।